ਉਹ ਹੈਲੋ, ਇੱਧਰ ਆ। ਆ ਕਿਹਦਾ ਕੂੜਾ? ਕਿੱਥੋਂ ਲੈ ਕੇ ਆਇਆ ਕੂੜਾ?
बोतल है बाबूजी।
ਕਿੱਥੋਂ ਲੈ ਕੇ ਆਇਆ?
ये ये बोतल है शादी।
ਹਾਂ। ਕਿੱਥੋਂ ਲੈ ਕੇ ਆਇਆ? ਇਹ ਤੁਹਾਡੇ ਪਿਓ ਦੀ ਥਾਂ ਵਾ ਜਿੱਥੇ ਸੁੱਟਣ ਡਏ ਹੋ? ਨਿਕਲ ਜਾ ਇੱਥੋਂ।
निकल जा।
ਇਹ ਅੱਗ ਕਿੰਨੇ ਲਾਈ ਓਏ? ਤੂੰ ਲਾਈ ਅੱਗ ਉੱਥੇ? ਅੱਗ ਕਿੰਨੇ ਲਾਈ ਉੱਥੇ? ਇੱਥੇ ਅੱਗ ਲਾਈ ਨਾ, ਮੈਂ ਲੱਤਾਂ ਤੋੜ ਦੂੰਗਾ। ਇੱਥੋਂ ਨਿਕਲ ਜਾ, ਤੈਨੂੰ ਮੈਂ ਦੱਸਾਂ। ਚੱਲ ਓਏ। ਕਿੱਥੋਂ ਲੈ ਕੇ ਆਇਆ ਬੋਤਲਾਂ?
ये इधर मिला था रास्ते में तो उठा लिया।
ਆ ਤੇ ਇੱਥੇ ਕੀ ਹੈ?
नहीं, मैं सोचा छाटी कर लेता हूँ।
ਆ ਕਿਉਂ? ਇਹ ਕਿਸੇ ਦੇ ਬਾਪ ਦੀ ਜਗ੍ਹਾ ਵਾ ਜਿਹੜਾ ਤੁਸੀਂ ਛਾਂਟੀ ਕਰ ਲੈਂਦੇ ਹੋ? ਰੋਜ਼ ਦਿਹਾੜੀ ਇੱਥੇ ਅੱਗ ਲਾ ਕੇ ਚੱਲ ਜਾਂਦੇ ਹੋ। ਨਿਕਲ ਜਾ ਇੱਥੋਂ। ਤੂੰ ਵੀ ਚੱਲ ਇੱਥੋਂ। ਲੱਤਾਂ ਬਾਹਾਂ ਤੋੜ ਦਿਆਂਗਾ ਤੁਹਾਡੀਆਂ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਸਾਹ ਕਿੰਨੇ ਲੈਣਾ ਇੱਥੇ? ਮੈਂ ਨਾ ਇੱਕ ਘੰਟੇ ਤੋਂ ਤੈਨੂੰ ਵੇਖਦਾ ਮੈਂ ਇੱਥੇ ਆ। ਯਾਦ ਰੱਖੀ, ਮੈਂ ਬੋਲਿਆ ਕੁਝ ਨਹੀਂ। ਚੱਲ, ਇੱਥੇ ਕੂੜਾ ਸੁੱਟਦੇ ਨਜ਼ਰ ਆ ਗਏ ਤੇ ਆਪਣਾ ਹਿਸਾਬ ਲਾ ਲਿਓ। ਜੀ ਅਸੀਂ ਸਕਦੇ ਨਹੀਂ, ਸਾਹ ਸਾਡੇ ਕੋਲ ਲਿਆ ਨਹੀਂ ਜਾਂਦਾ, ਪਲਾਸਟਿਕ ਬਾਲਣ ਆ ਗਿਆ ਥਾਂ ਦਾ। ਇਹ ਹੋਟਲਾਂ ਵਾਲੇ ਭੇਜ ਰਹੇ ਜੀ ਇੱਥੇ। ਆ ਵੇਖ ਸਕਦੇ ਹੋ ਜੀ ਤੁਸੀਂ, ਆ ਹੁਣੇ ਅੱਗ ਲਾ ਕੇ ਗਿਆ ਜੇ। ਇਹ ਰਣਜੀਤ ਐਵਨਿਊ ਜੇ, ਇਹ ਰਣਜੀਤ ਐਵਨਿਊ ਜੇ, ਉਹ ਸ਼ੇਅਰ ਸਟੇ ਜੇ, ਉਹ ਸਟਾਰਬਕਸ ਜੇ। ਇੱਥੇ ਪਾਈਟੈਕਸ ਲੱਗਣਾ ਜੇ ਪੰਜ ਦਸੰਬਰ ਨੂੰ। ਆ ਵੇਖ ਲਓ ਤੁਸੀਂ, ਇਹ ਹਾਲ ਵੇਖ ਲਓ। ਕੀ ਕਰੀਏ? ਮੈਂ ਮੈਂ ਕਿਹਨੂੰ ਰੋਕ ਰੋਕ ਕੇ ਇੱਥੇ ਆ ਚੀਜ਼ਾਂ ਕਰਾਂ?